ਐਕਸਾਈਜ਼ ਡਿਪਾਰਟਮੈਂਟ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਇੱਥੋਂ ਠੇਕਾ ਬੰਦ ਕਰੋ! ਵਿਰਕਾ ਵਿੱਚੋਂ ਠੇਕਾ ਬੰਦ ਕਰੋ! ਬੰਦ ਕਰੋ! ਵਿਰਕਾ ਵਿੱਚੋਂ ਠੇਕਾ ਬੰਦ ਕਰੋ! ਵਿਰਕਾ ਦਾ ਠੇਕੇਦਾਰ ਮੁਰਦਾਬਾਦ!
ਗੁਰਾਇਆ ਦੇ ਪਿੰਡ ਵਿਰਕਾ 'ਚ ਇੱਕ ਵਾਰ ਮੁੜ ਤੋਂ ਸ਼ਰਾਬ ਦਾ ਠੇਕਾ ਖੋਲ੍ਹੇ ਜਾਣ ਨੂੰ ਲੈ ਕੇ ਮਾਹੌਲ ਗਰਮਾ ਗਿਆ। ਸ਼ਰਾਬ ਠੇਕੇਦਾਰਾਂ ਵੱਲੋਂ ਠੇਕਾ ਖੋਲ੍ਹਣ ਦੀ ਤਿਆਰੀ ਕੀਤੀ ਜਾ ਰਹੀ ਸੀ ਕਿ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਆ ਪਹੁੰਚੇ ਅਤੇ ਮੁਰਦਾਬਾਦ ਕਰਨੀ ਸ਼ੁਰੂ ਕਰਕੇ ਧਰਨਾ ਲਗਾ ਦਿੱਤਾ। ਪਿੰਡ ਵਾਸੀਆਂ ਨੇ ਸਾਬਕਾ ਸਰਪੰਚ ਰਾਮ ਸਰੂਪ ਚੰਬਾ ਦੀ ਅਗਵਾਈ ਹੇਠ ਇਕੱਠੇ ਹੋ ਕੇ ਧਰਨਾ ਲਗਾਇਆ ਅਤੇ ਸਰਕਾਰ ਦੇ ਨਾਲ-ਨਾਲ ਠੇਕੇਦਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਧਰਨੇ ਤੇ ਬੈਠੇ ਸਾਬਕਾ ਸਰਪੰਚ ਰਾਮ ਸਰੂਪ ਚੰਬਾ ਅਤੇ ਹੋਰਨਾਂ ਮੋਹਤਬਰ ਵਿਅਕਤੀਆਂ ਨੇ ਦੱਸਿਆ ਕਿ ਸਾਲ ਦੋ ਹਜ਼ਾਰ ਗਿਆਰਾਂ ਤੋਂ ਬਾਰਾਂ ਵਿੱਚ ਪਿੰਡ ਦੀ ਪੰਚਾਇਤ ਵੱਲੋਂ ਮਤਾ ਪੁਆ ਕੇ ਐਕਸਾਈਜ਼ ਵਿਭਾਗ ਅਤੇ ਪੰਜਾਬ ਸਰਕਾਰ ਪਾਸੋਂ ਪਿੰਡ ਵਿੱਚ ਸ਼ਰਾਬ ਦਾ ਠੇਕਾ ਨਾ ਖੋਲ੍ਹਣ ਦੀ ਅਪੀਲ ਕੀਤੀ ਗਈ ਸੀ, ਪਰੰਤੂ ਹੁਣ ਫਿਰ ਤੋਂ ਵਿਭਾਗ ਅਤੇ ਠੇਕੇਦਾਰ ਵੱਲੋਂ ਪਿੰਡ ਵਿਖੇ ਸ਼ਰਾਬ ਦਾ ਠੇਕਾ ਖੋਲ੍ਹਿਆ ਗਿਆ, ਜਿਸ ਨੂੰ ਉਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਨਗੇ। ਉਨ੍ਹਾਂ ਆਖਿਆ ਕਿ ਪਿੰਡ ਦੀ ਮਹਿਲਾਵਾਂ ਤੇ ਲੜਕੀਆਂ ਦਾ ਇਸ ਰੋਡ ਉੱਪਰੋਂ ਦੀ ਕਾਫੀ ਆਉਣਾ ਜਾਣਾ ਹੈ ਤੇ ਜ਼ਿਆਦਾਤਰ ਮਹਿਲਾਵਾਂ ਤੇ ਲੜਕੀਆਂ ਇਸੇ ਹੀ ਰੋਡ ਉੱਪਰ ਸੈਰ ਵੀ ਕਰਨ ਆਉਂਦੀਆਂ ਹਨ, ਨਾਲ ਹੀ ਮਾਤਾ ਦਾ ਮੰਦਰ, ਬਿਰਧ ਆਸ਼ਰਮ ਅਤੇ ਰਿਹਾਇਸ਼ਾਂ ਵੀ ਹਨ ਤੇ ਇੱਥੇ ਸ਼ਰਾਬ ਦਾ ਠੇਕਾ ਖੁੱਲ੍ਹਣ ਨਾਲ ਕਾਫੀ ਪਰੇਸ਼ਾਨੀ ਝੱਲਣੀ ਪਵੇਗੀ। ਉਨ੍ਹਾਂ ਆਖਿਆ ਕਿ ਇਸ ਸਬੰਧੀ ਉਹ ਐਕਸਾਈਜ਼ ਵਿਭਾਗ ਜਲੰਧਰ ਦੇ ਕਮਿਸ਼ਨਰ ਨੂੰ ਲਿਖਤੀ ਰੂਪ ਵਿੱਚ ਦੇ ਕੇ ਆਏ ਹਨ। ਉਨ੍ਹਾਂ ਕਿਹਾ ਕਿ ਅਗਰ ਸਰਕਾਰ ਅਤੇ ਵਿਭਾਗ ਨੇ ਉਕਤ ਸਥਾਨ ਤੋਂ ਸ਼ਰਾਬ ਦਾ ਠੇਕਾ ਬੰਦ ਨਾ ਕਰਵਾਇਆ ਤਾਂ ਉਹ ਇਸ ਤੋਂ ਤਿੱਖਾ ਸੰਘਰਸ਼ ਕਰਨ ਲਈ ਮਜਬੂਰ ਹੋਣਗੇ। ਉਧਰ ਧਰਨੇ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਗੁਰਾਇਆ ਦੀ ਚੌਂਕੀ ਦੁਸਾਂਝ ਕਲਾਂ ਦੇ ਏਐਸਆਈ ਨਰੇਸ਼ ਕੁਮਾਰ ਮੌਕੇ ਤੇ ਪਹੁੰਚੇ। ਉਨ੍ਹਾਂ ਦੱਸਿਆ ਕਿ ਪਿੰਡ ਦੀ ਪੰਚਾਇਤ ਵੱਲੋਂ ਕਾਫੀ ਸਾਲ ਪਹਿਲਾਂ ਪਿੰਡ ਵਿੱਚ ਸ਼ਰਾਬ ਦਾ ਠੇਕਾ ਨਾ ਖੋਲ੍ਹਣ ਲਈ ਮਤਾ ਪਾਇਆ ਸੀ। ਉਨ੍ਹਾਂ ਦੱਸਿਆ ਕਿ ਜਦ ਤੱਕ ਇਨ੍ਹਾਂ ਪਿੰਡ ਵਾਸੀਆਂ ਅਤੇ ਠੇਕੇਦਾਰ ਵਿਚਕਾਰ ਕੋਈ ਹੱਲ ਨਹੀਂ ਨਿਕਲਦਾ, ਉਨ੍ਹਾਂ ਚਿਰ ਸ਼ਰਾਬ ਦਾ ਠੇਕਾ ਬੰਦ ਕਰਵਾ ਦਿੱਤਾ ਗਿਆ ਹੈ ਤੇ ਚਾਬੀਆਂ ਪੁਲਿਸ ਵੱਲੋਂ ਆਪਣੇ ਕਬਜ਼ੇ ਵਿੱਚ ਲੈ ਲਈਆਂ ਗਈਆਂ ਹਨ।
ਅੱਜ ਪਿੰਡ ਵਿਰਕਾਂ 'ਚ ਠੇਕਾ ਬ- ਬੰਦ ਕਰਾਉਣ ਦੇ ਸੰਬੰਧ ਵਿੱਚ ਜੋ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਇਹ ਪਿੰਡ ਵਿਰਕਾਂ 'ਚ ਠੇਕਾ ਜਿਹੜਾ ਦੋ ਵੀਹ ਸੌ ਗਿਆਰਾਂ ਬਾਰਾਂ ਦੇ ਵਿੱਚ ਅਸੀਂ ਮਤਾ ਪਾ ਕੇ ਬੰਦ ਕਰਾਇਆ ਸੀ, ਪਰ ਦਸ ਗਿਆਰਾਂ ਸਾਲ ਬਾਅਦ ਫਿਰ ਇਹਨਾਂ ਨੇ ਮੰਨ ਲਓ ਮੁੜ ਕੇ ਠੇਕਾ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਜਿਹਦੇ ਕਰਕੇ ਧਰਨਾ ਲਾਉਣਾ ਪਿਆ। ਪਰ ਅਸੀਂ ਇਹਨਾਂ ਨੂੰ ਪਹਿਲਾਂ ਬੇਨਤੀ ਕੀਤੀ ਸੀ ਕਿ ਇੱਥੇ ਜਿਹੜਾ ਰਿਹਾਇਸ਼ੀ ਏਰੀਆ ਆ, ਕਿਉਂਕਿ ਲਾਗੇ ਮਾਤਾ ਦਾ ਮੰਦਿਰ ਆ, ਬਿਰਧ ਆਸ਼ਰਮ ਆ ਅਤੇ ਏਕਤਾ ਇਨਕਲੇਵ ਅਤੇ ਵਿਰਕਾਂ ਦੀਆਂ ਜਿਹੜੀਆਂ ਲੜਕੀਆਂ ਧੀਆਂ ਭੈਣਾਂ ਸਵੇਰੇ ਸ਼ਾਮ ਸੈਰ ਕਰਨ ਜਾਂਦੀਆਂ ਆ। ਅਗਰ ਜੇ ਰੋਡ ਦੇ ਉੱਤੇ ਠੇਕਾ ਖੁੱਲ੍ਹ ਗਿਆ ਅਤੇ ਜਿਹੜੇ ਸ਼ਰਾਬੀ ਆ ਸ਼ਰਾਬ ਪੀ ਕੇ ਡਿੱਗੇ ਰਹਿਣਗੇ, ਲੜਾਈ ਝਗੜੇ ਕਰਨਗੇ ਅਤੇ ਜਿਹੜਾ ਪਿੰਡ ਦਾ ਮਾਹੌਲ ਖਰਾਬ ਹੋਏਗਾ। ਪਰ ਉਹਨਾਂ ਨੂੰ ਅਸੀਂ ਬੇਨਤੀ ਕਰਨ ਦੇ ਬਾਵਜੂਦ ਵੀ ਇਹ ਜਿਹੜੇ ਗੁਰਾਇਆਂ ਦੇ ਠੇਕੇਦਾਰ ਆ, ਇਹਨਾਂ ਨੇ ਠੇਕਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਆ। ਅੱਜ ਸਮੂਹ ਵਿਰਕਾਂ ਦੇ ਨਿਵਾਸੀ, ਏਕਤਾ ਇਨਕਲੇਵ, ਜਿੰਨੇ ਵੀ ਲਾਗੇ ਛਾਗੇ ਰਿਹਾਇਸ਼ੀ ਏਰੀਏ ਦੇ ਘਰ ਦੇ ਪਿੰਡ ਵਿਰਕਾਂ ਦੇ ਨਿਵਾਸੀ ਆ, ਸਾਰਿਆਂ ਨੇ ਅੱਜ ਧਰਨੇ ਦੇ ਵਿੱਚ ਸ਼ਾਮਲ ਹੋ ਕੇ ਸ਼ਮੂਲੀਅਤ ਕੀਤੀ ਆ। ਤੇ ਕਿਉਂਕਿ ਜੇ ਪੰਜਾਬ ਸਰਕਾਰ ਨਸ਼ਿਆਂ ਦੇ ਖਿਲਾਫ ਜਿਹੜਾ ਉਹਨਾਂ ਨੇ ਮੁਹਿੰਮ ਚਲਾਈ ਆ, ਤੇ ਪਰ ਅਸੀਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜੇ ਨਸ਼ਿਆਂ ਦੇ ਖਿਲਾਫ ਤੁਸੀਂ ਮੁਹਿੰਮ ਚਲਾਈ, ਉਹਨੂੰ ਬੰਦ ਕਰਨਾ ਤੇ ਰਿਹਾਇਸ਼ੀ ਏਰੀਏ ਦੇ ਵਿੱਚ ਠੇਕੇ ਨਾ ਖੋਲ੍ਹੇ ਜਾਣ, ਕਿਉਂਕਿ ਪਿੰਡ ਦਾ ਮਾਹੌਲ ਖਰਾਬ ਹੁੰਦਾ ਆ। ਤੇ ਜਿੱਥੇ ਅਸੀਂ ਐਕਸਾਈਜ਼ ਡਿਪਾਰਟਮੈਂਟ ਵਾਲਿਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਰਿਹਾਇਸ਼ੀ ਏਰੀਏ ਦੇ ਵਿੱਚ ਸ਼ਰਾਬ ਦੇ ਠੇਕੇ ਨਾ ਖੋਲ੍ਹਣ, ਤਾਂ ਕਿ ਜਿਹੜੇ ਕਿ ਪੰਜਾਬ ਦਾ ਜਾਂ ਪਿੰਡ ਵਿਰਕਾਂ ਦਾ ਮਾਹੌਲ ਖਰਾਬ ਹੋਵੇ। ਤੇ ਰਿਹਾਇਸ਼ੀ ਏਰੀਆ ਹੋਣ ਕਰਕੇ ਉੱਥੇ ਸਾਰੀਆਂ ਧੀਆਂ ਭੈਣਾਂ ਲੰਘਦੀਆਂ ਆ। ਤੇ ਦੁਬਾਰਾ ਫਿਰ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਠੇਕੇ ਨੂੰ ਬੰਦ ਕਰਾਇਆ ਜਾਵੇ। ਅਗਰ ਬੰਦ ਨਾ ਕਰਾਇਆ ਤੇ ਆਉਣ ਵਾਲੇ ਸਮੇਂ 'ਚ ਵੱਡੇ ਲੈਵਲ ਦੇ ਪ੍ਰੋਟੈਸਟ ਕੀਤਾ ਜਾਵੇਗਾ ਤੇ ਉਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ। ਧੰਨਵਾਦ।
ਹੁਣ ਕਿੱਦਾਂ ਠੇਕਾ ਬੰਦ ਕਰ ਦਿੱਤਾ ਕਿ ਹਜੇ ਠੇਕਾ?
ਹਜੇ ਪੁਲਿਸ ਮੁਲਾਜ਼ਮ ਆਏ ਸੀ, ਉਹਨਾਂ ਨੇ ਆ ਕੇ ਜਿਹੜੇ ਜਿੰਦੇ ਲਾਤੇ ਆ। ਜਿੰਨਾ ਚਿਰ ਉਹ ਕਹਿੰਦੇ ਆ ਵੀ ਕੋਈ ਗੱਲਬਾਤ ਨਹੀਂ ਹੁੰਦੀ, ਅਸੀਂ ਲਿਖਤੀ ਜਿਹੜਾ ਕਮਿਸ਼ਨਰ ਸਾਹਿਬ ਨੂੰ ਵੀ ਦੇ ਕੇ ਆਏ ਆ, ਉਹਨਾਂ ਤੋਂ ਰਿਸੀਵਿੰਗ ਲਈ ਸੀ, ਉਹ ਵੀ ਕਹਿੰਦੇ ਸੀ ਅਸੀਂ ਕੋਈ ਕੋਸ਼ਿਸ਼ ਕਰਾਂਗੇ, ਪਰ ਇਹਨਾਂ ਨੇ ਫਿਰ ਵੀ ਧੱਕੇ ਨਾਲ ਖੋਲ੍ਹਣ ਦੀ ਕੋਸ਼ਿਸ਼ ਕੀਤੀ ਆ।
ਕੀ ਨਾਮ ਆਪਣਾ ਜੀ?
ਨਰੇਸ਼ ਕੁਮਾਰ ਏਐਸਸੀ
ਨਰੇਸ਼ ਕੁਮਾਰ ਐਸਆਈ, ਕਿਹੜੇ ਚੌਂਕੀ ਲੱਗੇ ਆ?
ਰਸਾਇਣਾ ਚੌਂਕੀ ਜੀ।
ਇਹ ਕੀ ਮਾਮਲਾ ਜੀ ਕਿ ਤੁਸੀਂ ਵਿਰਕਾਂ ਠੇਕੇ ਤੇ ਆਏ ਆ, ਕੀ ਮਾਮਲਾ ਕੀ ਹੈ ਇਹ?
ਇਹ ਜੀ ਇਹ ਪਿੰਡ ਵਾਲੇ ਜੀ ਕਹਿੰਦੇ ਅਸੀਂ ਇਹ ਮਤਾ ਪਾਇਆ ਸੀ ਵੀ ਅਸੀਂ ਪਿੰਡ 'ਚ ਪਹਿਲਾਂ ਇਹਨਾਂ ਨੇ ਪਾਇਆ ਸੀ ਮਤਾ ਦਸ ਬਾਰਾਂ ਸਾਲ ਪਹਿਲਾਂ, ਤੇ ਵੀ ਸ਼ਰਾਬ ਇਹਨਾਂ ਠੇਕਾ ਪਹਿਲਾਂ ਹੀ ਹੁੰਦਾ ਸੀ ਇੱਥੇ ਖੁੱਲ੍ਹਿਆ, ਕਿਉਂਕਿ ਇਹਨਾਂ ਨੇ ਕਰਾਈ ਬੰਦ।
ਹੂੰ ਹੂੰ
ਇਹ ਫੇਰ ਪਿੰਡ ਵਾਲੇ ਕਹਿੰਦੇ ਵੀ ਅਸੀਂ ਮਤਾ ਪਾਇਆ ਤੇ ਵੀ ਇਸ ਕਰਕੇ ਅਸੀਂ ਮਤੇ ਤਹਿਤ ਨਹੀਂ ਠੇਕਾ ਖੋਲ੍ਹਣ ਦੇਣਾ। ਫਿਲਹਾਲ ਪਿੰਡ ਵਾਲਿਆਂ ਦੀ ਫਿਲਹਾਲ ਠੇਕਾ ਨਾ ਕਿ ਬੰਦ ਕਰਾਤਾ ਸੀਗਾ ਤੇ ਬਸ। ਹਾਂਜੀ,
ਇੱਕ ਆਰੋਪ ਲਗਾ ਰਹੇ ਆ,
ਉਹ ਪਿੰਡ ਵਾਸੀ ਆਰੋਪ ਲੱਗ ਰਿਹਾ ਤੁਹਾਡੇ ਤੇ ਵੀ ਜਿਹੜਾ ਇੱਕ ਕੰਮ ਕਰਦੇ ਸੀ,
ਕੰਮ ਕਰ ਰਹੇ ਸੀ ਉਹਨਾਂ ਨੂੰ ਫ- ਨਹੀਂ ਫੜਿਆ ਜਿਹੜਾ ਬਿਨਾਂ ਮਨਜ਼ੂਰੀ ਤੋਂ। ਕੀ ਤੁਸੀਂ ਆ ਕੇ ਮੌਕੇ ਤੇ ਮਨਜ਼ੂਰੀ ਦੇਖੀ?
ਨਹੀਂ ਇਹ ਇੰਚਾਰਜ ਸਾਹਿਬ ਨੂੰ ਪਤਾ ਜੀ, ਮੈਂ ਸੈਂਕੜ ਹੈਗਾ ਜੀ, ਉਹ ਫਿਲ ਫਿਲਹਾਲ ਕੋਰਟ 'ਤੇ ਗਏ ਚਰਨਜੀਤ ਸਿੰਘ ਜੀ।
ਨਹੀਂ, ਜਿਸ ਤਰ੍ਹਾਂ ਅ, ਠੇਕਾ ਖੁੱਲ੍ਹ ਰਿਹਾ, ਤੁਸੀਂ ਮੌਕੇ ਤੇ ਅ, ਇੱਕ ਅਧਿਕਾਰੀ ਬਣ ਕੇ ਆਏ ਹੋ, ਤੇ ਕੀ ਇਹਨਾਂ ਕੋਲ ਕੋਈ ਪਰਮਿਸ਼ਨ ਮਿਲੀ ਤੁਹਾਨੂੰ ਮੌਕੇ ਤੇ ਆ ਕੇ?
ਇਹਨਾਂ ਕੋਲ ਜੀ ਪਹਿਲਾਂ ਇਹਨਾਂ ਨੇ ਸਾਰਾ ਉਹਨਾਂ ਨੂੰ ਪਰਮਿਸ਼ਨ ਇਹਨਾਂ ਨੇ ਦਿਖਾ ਲਈ ਸੀ, ਉਹ ਉਹ ਪਰਮਿਸ਼ਨ ਦੇ ਤਹਿਤ ਹੀ ਠੇਕਾ ਖੁੱਲ੍ਹਿਆ ਸੀਗਾ।
ਸਰ, ਮੇਰਾ ਮੇਰਾ ਸਵਾਲ ਇਹ ਹੈ ਕਿ ਅੱਜ ਤੁਸੀਂ ਇੱਥੇ ਪਿੰਡ ਵਾਸੀ ਤੁਹਾਨੂੰ
ਹਾਂ ਹਾਂਜੀ, ਅੱਜ ਨਹੀਂ ਕੁਛ ਨਹੀਂ। ਹਾਂਜੀ,
ਅੱਜ ਕੋਈ ਪਰਮਿਸ਼ਨ ਮਿਲੀ?
ਪਰਮਿਸ਼ਨ ਦਿਖਾਈ?
ਅੱਜ ਨਹੀਂ, ਇਹ ਪਹਿਲਾਂ ਹੀ ਇਹਨਾਂ ਦੀ ਲਈ ਸੀ, ਦਿਖਾ ਲਈ ਸੀ, ਦਿਖਾਉਣ ਦੇ ਤਹਿਤ ਹੀ ਇਹਨਾਂ ਅੱਗੇ ਖੁੱਲ੍ਹਿਆ ਠੇਕਾ ਜੀ ਹੈਗਾ।
ਨਹੀਂ, ਤੁਹਾਨੂੰ ਦਿਖਾਤੀ ਅੱਜ ਪਰਮਿਸ਼ਨ ਉਹਨੇ?
ਅੱਜ ਨਹੀਂ ਦਿਖਾ ਲਈ, ਸਾਨੂੰ ਪਹਿਲਾਂ ਦਿਖਾ ਗਏ ਸੀ ਚੌਂਕੀ ਜੀ।
ਤੇ ਤੁਸੀਂ ਉਹ ਜਿਹੜੇ ਬੰਦੇ ਗੈਰ ਕਾਨੂੰਨੀ ਤੌਰ ਤੇ ਕੰਮ ਕਰ ਰਹੇ ਸੀ ਪਿੰਡ ਵਾਸੀ ਵਿਰੋਧ, ਤੁਸੀਂ ਉਹਨੂੰ ਅਰੈਸਟ ਕੀਤਾ?
ਹਾਂ, ਨਹੀਂ ਇਹ ਇਹ ਕੋਈ ਸਾਡੇ ਕੋਲ ਜੀ ਅਧਿਕਾਰ ਹੈ ਨਹੀਂ ਜੀ ਇਹਨਾਂ ਦਾ।
ਯਾਨੀ ਕੋਈ ਵੀ ਮਾਹੌਲ ਖਰਾਬ ਕਰੇ, ਅ, ਯਾਨੀ ਜਦ ਤੱਕ ਮਰਦਾ ਉਦੋਂ ਤੱਕ ਅਰੈਸਟ ਨਹੀਂ ਕਰਦੇ ਹੋ?
ਹਾਂ ਹਾਂਜੀ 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 ਹਾਂ, ਨਹੀਂ ਇੱਦਾਂ ਨਹੀਂ ਹੁੰਦਾ ਜੀ। ਮਤਲਬ ਸ਼੍ਰੀਮਾਨ ਜੀ, ਜਿੰਨਾ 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 ਸਾਨੂੰ ਹੁਕਮ ਮਿਲਿਆ ਜੀ ਅਫਸਰਾਂ ਵੱਲੋਂ, ਅਸੀਂ ਉਸ ਤਹਿਤ ਅਸੀਂ ਠੇਕਾ ਬੰਦ ਕਰਾਤਾ।
ਜਿਸ ਤਰ੍ਹਾਂ ਪਿੰਡ ਵਾਸੀ ਤੁਹਾਡੇ ਤੇ ਆਰੋਪ ਲਗਾ ਰਹੇ ਆ ਕਿ ਪੁਲਿਸ ਨੇ ਉਹਨੂੰ ਭਜਾ ਦਿੱਤਾ ਤੇ ਪੁਲਿਸ ਦੀ ਮਿਲੀ ਭਗਤ ਨਾਲ ਠੇਕਾ ਖੋਲ ਰਿਹਾ,
ਠੀਕ ਹੈ ਜੀ।
ਯਾਨੀ
ਸਰ, ਜਿਹੜੇ ਜਿਹੜੇ ਨੌਜਵਾਨ ਸੀ ਉਹ ਕੌਣ ਸੀ ਇੱਥੇ ਜਿਹੜੇ ਹੈਗੇ ਸੀ ਠੇਕੇ ਤੇ?
ਇਹ ਜਿਹੜੇ ਉਹਨਾਂ ਦੇ ਕਰਿੰਦੇ ਸੀਗੇ ਉਹਨਾਂ ਦੇ ਠੇਕਿਆਂ ਦੇ।
ਕੰਮ ਕਰਦੇ ਕੌਣ ਸੀ ਉਹ ਤੇ ਬਿਨਾਂ ਮਨਜ਼ੂਰੀ ਤੇ ਖੋਲ ਰਹੇ ਤੇ ਉਹਨੂੰ ਅਰੈਸਟ ਕਿਉਂ ਨਹੀਂ ਕੀਤਾ ਫਿਰ?
ਸ਼੍ਰੀਮਾਨ ਜੀ, ਜਿਹੜਾ ਠੇਕਾ ਖੁੱਲ੍ਹਿਆ ਇਹਨਾਂ ਇਹਨਾਂ ਕੋਲ ਮਨਜ਼ੂਰੀ ਲਈ ਆ, ਮਨਜ਼ੂਰੀ ਮਨਜ਼ੂਰੀ ਲੈਣ ਤੋਂ ਬਾਅਦ ਹੀ ਠੇਕਾ ਖੁੱਲ੍ਹਿਆ ਸੀਗਾ ਇਹਨਾਂ ਦੀ।
ਯਾਨੀ ਕੋਈ ਵੀ ਮਾਹੌਲ ਖਰਾਬ ਕਰ ਸਕਦਾ ਤੇ ਪੁਲਿਸ ਬਾਅਦ ਚੋਂ ਕਾਰਵਾਈ ਕਰਦੀ, ਪਰ ਤੁਹਾਡੀ ਤੁਸੀਂ ਮਨਜ਼ੂਰੀ ਦੇਖੀ
ਹਾਂ, ਇੰਚਾਰਜ ਸਾਹਿਬ ਨੇ ਦੇਖੀ ਜਿਹੜਾ ਚਰਨਜੀਤ ਸਿੰਘ ਹੈਗੇ।
ਤੇ ਫਿਰ ਜਦ ਮਨਜ਼ੂਰੀ ਦੇਖ ਲਈ ਇੰਚਾਰਜ ਨੇ, ਫਿਰ ਕਿਉਂ ਬੰਦ ਕਰਵਾਇਆ?
ਨਹੀਂ, ਹੁਣ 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 ਜਿਹੜਾ ਮ- ਮਾਹੌਲ ਵੈਸੇ ਗਰਮ ਸਾਰੇ ਤੁਹਾਡੇ ਵੀ ਪੁਲਿਸ ਪੰਜਾਬ ਦੇ ਪੰਜਾਬ ਦੇ ਪੁਲਿਸ ਦੇ ਵੀ ਤੁਹਾਡੇ ਵੀ ਜਿੰਦਾਬਾਦ ਮੁਰਦਾਬਾਦ ਕਰ ਰਹੇ ਆ,
ਕੋਈ ਨਹੀਂ, ਫਿਰ ਕੀ ਜੀ, ਸਾਨੂੰ ਤਾਂ ਪਹਿਲਾਂ ਹੀ ਹੁੰਦੀ ਨਾ ਜੀ ਰਹਿੰਦੀ, ਸਾਨੂੰ ਇਹ 'ਚ ਕੋਈ ਨਾ ਸਮੱਸਿਆ ਨਹੀਂ ਗੀ।
ਤੇ ਹੁਣ ਕਿੱਦਾਂ ਦਾ ਮਾਹੌਲ ਕਿੱਦਾਂ ਦਾ ਜੀ ਇਹ?
ਹੁਣ ਫਿਲਹਾਲ ਜੀ ਠੇਕਾ ਪਿੰਡ ਦੀ ਪਿੰਡ ਦੇ ਵੱਲੋਂ ਸੀਗੇ ਵੀ ਠੇਕਾ ਬੰਦ ਕਰਾਇਆ ਜਾਵੇ, ਫਿਲਹਾਲ ਠੇਕਾ ਅਸੀਂ ਬੰਦ ਕਰਾਤਾ, ਚਾਬੀਆਂ ਹਾਂਜੀ ਲੈ ਲਈਆਂ ਹਾਂਜੀ ਇਹਨਾਂ ਦੀਆਂ।
ਤੁਸੀਂ ਲੈ ਲਈਆਂ ਚਾਬੀਆਂ?
ਹਾਂਜੀ।